ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 535 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਦੇਵਗੰਧਾਰੀ ਮਹੱਲਾ ਪੰਜਵਾਂ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਉਲਟੀ ਰੇ, ਰੇ ਮਨ ਉਲਟੀ ਰੇ। ਕਹਿੰਦੇ ਮਨ ਉਲਟ ਹੋ ਗਿਆ, ਮੂਧਾ ਹੋ ਗਿਆ, ਪੁੱਠਾ ਹੋ ਗਿਆ। ਸਾਰਾ ਕੁਝ ਬਦਲ ਗਿਆ ਹੈ। ਉਲਟਾ ਕਹਿੰਦੇ ਆ ਘਾਟੇ ਵੱਲ ਨੂੰ ਚਲੇ ਜਾਣਾ, ਪੁੱਠਾ ਹੋ ਜਾਣਾ ਸਾਰਾ ਕੁਝ, ਕੋਈ ਕੰਮ ਵੀ ਸਿੱਧਾ ਨਾ ਹੋਣਾ, ਹਰ ਕੰਮ ਦੇ ਵਿੱਚ ਰੁਕਾਵਟ ਪੈਣੀ, ਪੁੱਠਾ ਹੋਣਾ। ਸੋਨੇ ਨੂੰ ਹੱਥ ਪਾਉਣਾ, ਉਹ ਵੀ ਮਿੱਟੀ ਬਣ ਜਾਣਾ। ਕੋਈ ਕੰਮ ਸਿਰੇ ਨਾ ਲੱਗਣਾ। ਕਿਉਂ ਹੋਇਆ ਹੈ? ਕਿਉਂ ਉਲਟਾ ਹੋਇਆ ਸਾਰਾ? ਮਨ ਨੂੰ ਸਮਝਾਇਆ, ਕਹਿੰਦੇ ਮਨਾ ਤੇਰਾ ਸਾਰਾ ਕੁਝ ਉਲਟਾ ਹੋ ਗਿਆ। ਹੋਇਆ ਕਿਹੜੀ ਬਿਮਾਰੀ ਕਰਕੇ ਹੈ? ਕਿਉਂ ਹੋਇਆ ਹੈ? ਤੇਰਾ ਕਾਰਜ ਸਾਰਾ ਉਲਟਾ ਕਿਉਂ ਹੋਇਆ? ਤੈਂ ਪੁੱਠਾ ਲਟਕਣਾ ਹੈ ਗਰਭ ਜੋਨ ਦੇ ਵਿੱਚ, ਉਲਟ ਗਿਆ, ਪੁੱਠਾ ਹੋ ਗਿਆ ਸਾਰਾ ਕੰਮ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਕਹਿੰਦਾ ਇਹ ਸਾਕਤ ਕਰਕੇ ਤੇਰਾ ਕੰਮ ਸਾਰਾ ਉਲਟਾ ਹੋਇਆ। ਸਾਕਤ ਦਾ ਸੰਗ ਕਰਨ ਦੇ ਨਾਲ ਤੇਰਾ ਸਾਰਾ ਕੰਮ ਉਲਟ ਹੋ ਗਿਆ ਹੈ। ਤੇਰੀ ਗਿਣਤੀ ਥੱਲੇ ਨੂੰ ਆਉਣ ਲੱਗ ਗਈ, ਸਾਰਾ ਕੁਛ ਘਟਣ ਲੱਗ ਗਿਆ, ਪੁੱਠਾ ਹੋ ਗਿਆ। ਕਿਹੜੀ ਬਿਮਾਰੀ ਹੈ? ਸਾਕਤ ਵਾਲੀ। ਇਹ ਸਾਕਤ ਦਾ ਪਰਛਾਵਾਂ ਪੈ ਗਿਆ ਤੈਨੂੰ, ਸਾਕਤ ਦਾ ਸੰਗ ਕੀਤਾ, ਸਾਰਾ ਕੰਮ ਉਲਟਾ ਹੋ ਗਿਆ।
ਬਿਮਾਰੀ ਕਹੀਏ ਤਾਂ ਬਹੁਤ ਵੱਡੀ ਹੈ, ਜਿਸ ਨੇ ਇਸ ਤੋਂ ਬਚਾਓ ਕਰ ਲਿਆ ਉਹਦੇ ਵਾਸਤੇ ਇਹ ਕੁਛ ਵੀ ਨਹੀਂ ਬਿਮਾਰੀ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਡੇ ਕੰਮ ਦੇ ਪੁੱਠੇ ਪੈਣ ਦਾ ਕਾਰਨ ਦੱਸ ਦਿੱਤਾ ਹੈ। ਸਾਕਤ ਸਿਉ ਕਰ ਉਲਟੀ ਰੇ, ਝੂਠੇ ਕੀ ਰੇ ਝੂਠ ਪ੍ਰੀਤ। ਜਿਹੜਾ ਝੂਠਾ ਹੈ ਉਹ ਝੂਠ ਨੂੰ ਪਿਆਰ ਕਰਦਾ ਹੈ। ਝੂਠੇ ਕੀ ਰੇ ਝੂਠ ਪ੍ਰੀਤ, ਝੂਠਾ ਬੰਦਾ ਸੱਚ ਨਹੀਂ ਸੁਣ ਸਕਦਾ, ਉਹ ਝੂਠ ਨੂੰ ਪਿਆਰ ਕਰਦਾ ਹੈ। ਹੁਣ ਪਾਤਸ਼ਾਹ ਨੇ ਦੱਸ ਦਿੱਤਾ ਕਿ ਸਾਕਤ ਹੈ ਜਿਹੜਾ ਝੂਠਾ ਹੈ, ਉਹ ਝੂਠ ਨੂੰ ਪਿਆਰ ਕਰਦਾ। ਝੂਠੇ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ। ਕਹਿੰਦੇ ਇਹ ਜਿਹੜੀ ਪ੍ਰੀਤ ਹੈ ਝੂਠ ਨੂੰ ਕਰਨ ਵਾਲੀ, ਕਿਉਂ ਨਹੀਂ ਛੁੱਟਦੀ? ਝੂਠ ਤੋਂ ਸਾਡਾ ਛੁਟਕਾਰਾ ਕਿਉਂ ਨਹੀਂ ਹੁੰਦਾ? ਮਾੜੇ ਕਰਮ ਤੋਂ ਸਾਡਾ ਛੁਟਕਾਰਾ ਕਿਉਂ ਨਹੀਂ ਹੁੰਦਾ? ਝੂਠੇ ਕੀ ਰੇ ਝੂਠ ਪ੍ਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ। ਕਹਿੰਦੇ ਤੂੰ ਸਾਕਤ ਦਾ ਸੰਗ ਕਰਦਾ, ਇਸ ਕਰਕੇ ਤੇਰਾ ਝੂਠ ਨਾਲ ਤੇਰਾ ਪਿਆਰ ਖਤਮ ਨਹੀਂ ਹੁੰਦਾ। ਜਿੱਥੇ ਝੂਠ ਹੈ ਉੱਥੇ ਪਾਪ ਹੈ। ਸਤਿ ਸਿੰਘ ਪਾਤਸ਼ਾਹ ਕਿਉਂ ਸਾਨੂੰ ਬਚਨ ਕਰਦੇ? ਜਿਹੜੀ ਝੂਠ ਹੈ ਇਹ ਝੂਠ ਹੈ। ਜਦੋਂ ਪੰਜ ਪਿਆਰੇ ਅੰਮ੍ਰਿਤ ਚੁਕਾਉਂਦੇ ਆ, ਜਿਨ੍ਹਾਂ ਵੀਰਾਂ ਨੇ ਸਿੰਘਣੀਆਂ ਨੇ ਛਕਿਆ ਉਹਨਾਂ ਨੂੰ ਪਤਾ ਹੈ, ਉਹ ਬਚਨ ਕਰਦੇ ਆ ਕਿ ਕਿਸੇ ਦਾ ਜੂਠਾ ਖਾਣਾ ਨਹੀਂ, ਤੁਸੀਂ ਜੂਠਾ ਖਾਣਾ ਬੰਦ ਕਰਦੇ ਆ ਨਾ, ਕਿ ਕਿਸੇ ਦਾ ਜੂਠ ਤਾਂ ਖਾਣੀ ਨਹੀਂ। ਕਿਉਂ? ਝੂਠ ਤੇ ਝੂਠ ਦੋਨੇ ਪਾਪ ਹਨ। ਝੂਠ ਬੋਲਣਾ ਵੀ ਪਾਪ ਹੈ, ਜੂਠ ਖਾਣੀ ਵੀ ਪਾਪ ਦੱਸ ਦਿੱਤਾ। ਲੇਕਿਨ ਕਿੱਥੇ ਬਚਿਆ ਝੂਠ ਤੋਂ? ਉਹੀ ਥਾਲੀ ਵਿੱਚ ਸ਼ਰਾਬੀ ਖਾਂਦਾ, ਉਹੀ ਥਾਲੀ ਵਿੱਚ ਚੱਕ ਕੇ ਗੁਰਮੁਖ ਖਾਂਦਾ।
ਲੰਗਰ ਜਦੋਂ ਵਰਤਾਇਆ ਜਾਂਦਾ ਸੀ, ਬੰਦਾ ਵਰਤਾਉਂਦਾ ਸੀ। ਹੁਣ ਤਾਂ ਇੱਕ ਜਗ੍ਹਾ ਪਾ ਕੇ ਰੱਖ ਦਿੱਤਾ, ਉੱਥੇ ਉਹ ਸ਼ਰਾਬੀ ਕੜਛੀ ਭਰਦਾ, ਉੱਥੇ ਉਹ ਅੰਮ੍ਰਿਤਧਾਰੀ ਕੜਛੀ ਭਰਦਾ। ਇਹ ਸਾਡੇ ਦੁੱਖਾਂ ਦੀਆਂ ਪੰਡਾਂ ਕਿਉਂ ਖੁੱਲ੍ਹੀਆਂ? ਅਸੀਂ ਗੁਰ ਮਰਜ਼ਾਦਾ ਨੂੰ ਖਤਮ ਕਰ ਦਿੱਤਾ ਹੈ। ਅਸੀਂ ਗੁਰ ਮਰਜ਼ਾਦਾ ਨੂੰ ਭੁੱਲ ਗਏ ਹਾਂ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪਤਾ ਹੋਊਗਾ। ਸਤਿ ਸੰਗਤਾਂ ਬੈਠੀਆਂ, ਅੰਮ੍ਰਿਤਧਾਰੀ ਸਿੱਖ ਬੈਠੇ ਆ, ਬੀਬੀਆਂ ਬੈਠੀਆਂ, ਉਹਨਾਂ ਨੇ ਬਚਨ ਕੀਤਾ ਸੀ ਕਿ ਜੂਠ ਨਹੀਂ ਖਾਣੀ। ਤੁਹਾਨੂੰ ਬਚਨ ਹੋਇਆ ਹੀ ਨਹੀਂ, ਇਹਦਾ ਮਤਲਬ ਤੁਸੀਂ ਅੰਮ੍ਰਿਤ ਛਕਿਆ ਹੀ ਨਹੀਂ। ਉਹ ਤਾਂ ਬਚਨ ਕਰਦੇ ਆ, ਉਹ ਤਾਂ ਬਚਨ ਕਰਦੇ ਕਿ ਪੰਜ ਬਾਣੀਆਂ ਦਾ ਪਾਠ ਕਰਨਾ ਹੈ, ਪੰਜ ਕਕਾਰ ਅਸੀਂ ਨਾਲ ਰੱਖਣੇ ਆ, ਕਿਸੇ ਦੀ ਜੂਠ ਨਹੀਂ ਖਾਣੀ। ਦੱਸਿਆ ਤੁਹਾਨੂੰ? ਬੜੇ ਅਫਸੋਸ ਦੀ ਗੱਲ ਆ, ਤੁਸੀਂ ਅੰਮ੍ਰਿਤਧਾਰੀ ਸਿੱਖ ਬੈਠੇ ਆ, ਤੁਸੀਂ ਭੁੱਲ ਗਏ। ਕੀ ਫਰਕ ਹੋਇਆ ਫਿਰ? ਇੱਕ ਅੰਮ੍ਰਿਤਧਾਰੀ ਤੇ ਮਨਮੁਖ 'ਚ ਕੀ ਫਰਕ ਹੈ? ਅਸੀਂ ਇੱਕ ਕੱਪੜਿਆਂ ਦਾ ਹੀ ਫਰਕ ਪਾ ਲਿਆ ਬਈ ਅਸੀਂ ਕਿਰਪਾਨ ਪਾਈ ਵੀ ਇਹਨੇ ਪਾਈ ਨਹੀਂ, ਇੱਥੇ ਤੱਕ ਸੀਮਿਤ ਰਹਿ ਗਏ। ਨਹੀਂ, ਰਹਿਤ ਮਰਜ਼ਾਦਾ ਜੋ ਗੁਰੂ ਨੇ ਦੱਸਣੀ ਹੈ ਉਹ ਪੂਰੀ ਕਰਨੀ ਹੈ, ਤਾਂ ਹੀ ਅਸੀਂ ਘਾਟੇ ਵੱਲ ਜਾ ਰਹੇ ਹਾਂ। ਕਹਿੰਦੇ ਕਿਉਂ ਨਹੀਂ ਛੁੱਟਦੀ ਝੂਠ ਦੇ ਨਾਲ ਸਾਡੀ ਪ੍ਰੀਤ? ਕਿਉਂ? ਅਸੀਂ ਸਾਕਤ ਦਾ ਸੰਗ ਕਰਦੇ ਹਾਂ, ਅਸੀਂ ਝੂਠ ਬੋਲਣੇ ਵਾਲੇ ਦਾ ਸੰਗ ਕਰਦੇ ਹਾਂ। ਝੂਠੇ ਕੀ ਰੇ ਝੂਠ ਪ੍ਰੀਤ ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ। ਕਹਿੰਦੇ ਸਾਕਤ ਦਾ ਸੰਗ ਕਰਨੇ ਕਰਕੇ ਤੇਰੇ ਇਹ ਮਾੜੇ ਕਰਮ ਛੁੱਟਦੇ ਨਹੀਂ ਤੇਰੇ ਕੋਲ। ਤੂੰ ਲੱਖ ਯਤਨ ਕਰ ਲਾ ਕਿ ਮੈਂ ਝੂਠ ਨਹੀਂ ਬੋਲਣਾ, ਮੈਂ ਚੋਰੀ ਨਹੀਂ ਕਰਨੀ, ਮੈਂ ਠੱਗੀ ਨਹੀਂ ਕਰਨੀ, ਤੂੰ ਇਹਨਾਂ ਨੂੰ ਛੱਡ ਨਹੀਂ ਸਕਦਾ। ਕਦੋਂ ਤੱਕ? ਜਦੋਂ ਤੱਕ ਤੂੰ ਸਾਕਤ ਦਾ ਸੰਗ ਕਰਦਾ ਹੈ, ਉਦੋਂ ਤੱਕ ਇਹਨਾਂ ਤੋਂ ਛੁਟਕਾਰਾ ਨਹੀਂ ਹੈ। ਲੱਖ ਯਤਨ ਕਰ ਲਓ, ਤੁਸੀਂ ਇਹਨਾਂ ਮਾੜੇ ਕਰਮਾਂ ਤੋਂ ਬਚ ਨਹੀਂ ਸਕਦੇ। ਕਦੋਂ ਤੱਕ? ਜਦੋਂ ਤੱਕ ਅਸੀਂ ਸਾਕਤ ਦਾ ਸੰਗ ਕਰਦੇ। ਸਤਿ ਸਿੰਘ ਬੜੇ ਅਫਸੋਸ ਨਾਲ ਕਹਿਣਾ ਪੈਂਦਾ। ਹੁਣ ਸਾਕਤ ਦਾ ਸਾਡਾ ਪੁੱਤ ਵੀ ਸਾਡਾ ਸਾਕਤ ਹੈ, ਸਾਡਾ ਪਤੀ ਵੀ ਸਾਕਤ ਹੈ। ਕਿੱਥੇ ਰਹੀਏ, ਕਿੱਥੇ ਜਾਈਏ?
ਲੇਕਿਨ ਇਹ ਮੰਜ਼ਲ ਤੋਂ ਜਿਹੜਾ ਥਿੜਕ ਜਾਂਦਾ, ਉਹ 84 ਲੱਖ ਜੋਨ ਵਿੱਚ ਫਸ ਜਾਂਦਾ। ਗੁਰੂਆਂ ਨੇ ਮੇਰ ਤੇਰ ਨਹੀਂ ਕੀਤੀ। ਜਿਹੋ ਜਿਹਾ ਆਪਣਾ ਪੁੱਤ, ਇਹੋ ਜਿਹਾ ਬਗਾਨਾ ਪੁੱਤ। ਆਪਣੇ ਸਕੇ ਪੁੱਤਰ ਨੂੰ, ਰਾਮ ਰਾਏ ਨੂੰ ਸਰਾਪ ਦਿੱਤਾ ਕਿ ਤੂੰ ਜਿਉਂਦਾ ਸੜ ਜਾ। ਸੜ ਗਿਆ। ਦੇਹਰਾਦੂਨ ਦੇ ਵਿੱਚ ਅੱਗ ਲਾ ਕੇ ਫੂਕ ਦਿੱਤਾ। ਸਾਨੂੰ ਵੀ ਇਸ ਮੰਜ਼ਿਲ ਤੇ ਆਉਣਾ ਪੈਣਾ ਹੈ। ਇਹ ਮੰਜ਼ਿਲ ਤੇ ਜਦੋਂ ਤੱਕ ਨਹੀਂ ਆਉਂਦੇ, ਗੁਰੂ ਸਾਡੇ ਨਾਲ ਨਾਰਾਜ਼ ਹੈ। ਗੁਰੂ ਬਚਨ ਕਰਦੇ ਹਨ, ਝੂਠੇ ਕੀ ਰੇ ਝੂਠ ਪ੍ਰੀਤ ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨਾ ਛੁਟਕੀ ਰੇ। ਕਹਿੰਦੇ ਤੂੰ ਸਾਕਤ ਦਾ ਸੰਗ ਕਰਦਾ ਤਾਂ ਕਰਕੇ ਝੂਠ ਨਾਲ ਤੇਰੀ ਪ੍ਰੀਤ ਛੁੱਟਦੀ ਨਹੀਂ। ਰਹਾਉ। ਜਿਉ ਕਾਜਰ ਪਰ ਮੰਦਰ ਰਖਿਓ। ਕਾਜਰ, ਆਹ ਜਿਹੜਾ ਗੱਲਾ ਹੈ ਨਾ, ਜਿਹੜੀ ਗੋਲਕ ਹੈ, ਇਹਨੂੰ ਕਾਜਰ ਕਹਿੰਦੇ ਆ। ਕਹਿੰਦੇ ਮੰਦਰ ਦੇ ਵਿੱਚ ਇਹ ਕਾਜਰ ਭਰੀ ਪਈ ਹੈ, ਗੱਲਾ ਭਰਿਆ ਪਿਆ। ਕਾਜਰ ਪਰ ਮੰਦਰ ਰੱਖਿਓ, ਭਰ ਕੇ ਮੰਦਰ ਦੇ ਵਿੱਚ ਪਿਆ, ਗੁਰਦੁਆਰੇ ਵਿੱਚ ਪਿਆ। ਜੋ ਪੈਸੇ, ਕਹਿੰਦੇ ਜਿਹੜੇ ਇਹਦੇ ਵਿੱਚ ਪੈਸੇ ਆ, ਕਲੂਖੀ ਰੇ। ਕਹਿੰਦੇ ਇਹਦੇ ਵਿੱਚ ਜਿਹੜੀ ਮਾਇਆ ਪਈ ਹੈ, ਇਹ ਕਲੂਖੀ ਆ, ਇਹ ਹੈ ਕਲਯੁੱਗ। ਕਲਯੁੱਗ ਦਿਖਾ ਦਿੱਤਾ ਗੁਰੂ ਨੇ ਕਿ ਕਲਯੁੱਗ ਕਿੱਥੇ ਹੈ। ਕਹਿੰਦੇ ਆ ਜਿਹੜੀ ਗੱਲੇ 'ਚ ਮਾਇਆ ਪਈ ਹੈ, ਇਹ ਕਲਯੁੱਗ ਹੈ। ਹੋਰ ਕਿਹੜੀ ਲੜਾਈ ਹੈ ਗੁਰਦੁਆਰੇ 'ਚ? ਹੋਰ ਕਿਹੜੀ ਲੜਾਈ ਹੈ? ਕੋਈ ਦਰੀਆਂ ਵਿਛਾਉਣ ਦੀ ਲੜਾਈ ਨਹੀਂ, ਕੋਈ ਭਾਂਡੇ ਧੋਣ ਦੀ ਲੜਾਈ ਨਹੀਂ। ਲੜਾਈ ਤਾਂ ਇਸ ਗੋਲਕ ਦੀ ਚਾਬੀ ਦੀ ਹੈ। ਲੇਕਿਨ ਗੁਰੂ ਕਹਿੰਦੇ ਇਹ ਕਲੂਖੀ ਆ ਭਾਈ ਇਹ। ਜਿਉ ਕਾਜਰ ਪਰ ਮੰਦਰ ਰਾਖਿਓ ਜੋ ਪੈਸੇ। ਬਿਲਕੁਲ ਸਾਦੇ ਸ਼ਬਦਾਂ 'ਚ ਲਿਖਾਇਆ ਹੈ, ਪੈਸੇ ਕਲੂਖੀ ਰੇ। ਕਹਿੰਦੇ ਇਹੀ ਤਾਂ ਕਲੂਖੀ ਹੈ, ਇਹੀ ਤਾਂ ਕਲਯੁੱਗ ਹੈ। ਗੁਰੂ ਨੇ ਬਚਨ ਕੀਤਾ ਸੀ ਕਿ ਜਿੱਥੇ ਮੇਰੀ ਬਾਣੀ, ਉੱਥੇ ਕਲਯੁੱਗ ਆ ਨਹੀਂ ਸਕਦਾ। ਲੇਕਿਨ ਅਸੀਂ ਕਲਯੁੱਗ ਗੁਰੂ ਦੇ ਸਾਹਮਣੇ ਖੜ੍ਹਾ ਕਰ ਦਿੱਤਾ ਲਿਆ ਕੇ। ਇਸ ਮਾਇਆ ਦਾ ਗੁਰੂ ਦੇ ਦਰਬਾਰ ਵਿੱਚ ਕੋਈ ਕੰਮ ਨਹੀਂ। ਗੁਰੂ ਦੇ ਦਰਬਾਰ ਵਿੱਚੋਂ ਭਗਤ ਕਬੀਰ ਜੀ ਨੇ ਇਸ ਮਾਇਆ ਨੂੰ ਬਾਹਰ ਸੁੱਟਿਆ, ਲਕਸ਼ਮੀ ਉਹਦੇ ਘਰ ਆਈ ਹੈ।
ਲੇਕਿਨ ਖਿੱਚ ਕੇ ਬਾਹਰ ਸੁੱਟ ਦਿੱਤੀ। ਦਸ਼ਮੇਸ਼ ਪਿਤਾ ਨੇ ਫਿਰ ਇਸ ਨੂੰ ਸਰਸੇ 'ਚ ਹੜਾਇਆ, ਨਦੀ ਦੇ ਵਿੱਚ ਸੁੱਟ ਦਿੱਤੀ। ਅਸੀਂ ਇਸ ਦੀਆਂ ਝੋਲੀਆਂ ਭਰ ਰਹੇ ਹਾਂ। ਅਸੀਂ ਲੜਾਈ ਆਪ ਛੇੜੀ ਹੈ ਗੁਰਦੁਆਰੇ ਵਿੱਚ, ਅਸੀਂ ਮੰਦਿਰ 'ਚ ਲੜਾਈ ਆਪ ਛੇੜੀ ਹੈ। ਕਿਉਂ? ਜਿਉ ਕਾਜਰ ਪਰ ਮੰਦਰ ਰਖਿਓ, ਜੋ ਪੈਸੇ ਕਲੂਖੀ ਰੇ। ਦੂਰੋਂ ਹੀ ਤੇ ਭਾਗ ਗਇਓ ਹੈ। ਕਹਿੰਦੇ ਮੈਂ ਤਾਂ ਦੂਰ ਤੋਂ ਭੱਜ ਗਿਆ ਇਹਨੂੰ ਦੇਖ ਕੇ। ਗੁਰੂ ਕਹਿੰਦੇ ਮੈਂ ਤਾਂ ਇਹਨੂੰ ਦੇਖ ਕੇ ਭੱਜ ਗਿਆ। ਹੁਣ ਬਾਣੀ ਤਾਂ ਦੱਸਦੀ ਹੈ ਕਿ ਇਹ ਸਰਪਣ ਹੈ, ਇਹ ਸੱਪਣੀ ਹੈ। ਬਾਣੀ ਦੱਸਦੀ ਹੈ ਕਿ ਸੱਪਣੀ ਹੈ। ਜਦੋਂ ਸੱਪ ਸੱਪਣੀ ਹੁੰਦਾ ਅਸੀਂ ਤਾਂ ਦੂਰ ਨੂੰ ਹੋ ਕੇ ਲੰਘਦੇ ਹਾਂ ਕਿ ਕਿਤੇ ਡੰਗ ਨਾ ਦਵੇ ਇਹ। ਲੇਕਿਨ ਇਹ ਸੱਪਣੀ ਹੈ ਅਸਲ ਤਾਂ। ਇਹ ਜਿਹੜੀ ਮਾਇਆ ਹੈ, ਇਹ ਸਰਪਣ ਹੈ, ਲੇਕਿਨ ਇਸ ਨਾਲ ਅਸੀਂ ਦੋਸਤੀ ਪਾ ਲਈ। ਕਹਿੰਦੇ ਸੱਪਾਂ ਨੂੰ ਦੁੱਧ ਪਿਲਾਉਣ ਦੇ ਨਾਲ ਸੱਪਾਂ ਦੀ ਜ਼ਹਿਰ ਥੋੜ੍ਹਾ ਖਤਮ ਹੁੰਦੀ ਹੈ। ਸੱਪ ਨੇ ਨਹੀਂ ਦੇਖਣਾ ਕਿ ਮੇਰਾ ਮਿੱਤਰ ਹੈ ਇਹ ਜਾਂ ਮੇਰਾ ਦੁਸ਼ਮਣ ਹੈ, ਉਹਨੇ ਤਾਂ ਡੰਗ ਮਾਰ ਦੇਣਾ ਹੈ। ਲੇਕਿਨ ਇਸ ਡੰਗ ਤੋਂ ਅਸੀਂ ਅਣਜਾਣ ਹਾਂ, ਜਿਹੜੀ ਮਾਇਆ ਡੰਗ ਮਾਰਦੀ ਹੈ। ਦੂਰੋਂ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਕਹਿੰਦੇ ਜਿਹਨੂੰ ਗੁਰ ਮਿਲ ਗਿਆ, ਜਿਹਨੂੰ ਸ਼ਬਦ ਮਿਲ ਗਿਆ, ਉਹ ਇਹ ਤੋਂ ਦੂਰ ਭੱਜਦਾ ਹੈ। ਗੁਰੂ ਨੇ ਬਚਨ ਕਰ ਦਿੱਤੇ, ਗੁਰੂ ਨੇ ਹੁਕਮ ਕਰ ਦਿੱਤਾ, ਦੂਰੋਂ ਹੀ ਤੇ ਭਾਗ ਗਇਓ ਹੈ ਜਿਸ ਗੁਰ ਮਿਲ। ਕਹਿੰਦੇ ਜਿਹਨੂੰ ਗੁਰ ਮਿਲਿਆ, ਜਿਹਨੂੰ ਸ਼ਬਦ ਮਿਲਿਆ, ਉਹ ਇਹ ਤੋਂ ਦੂਰ ਭੱਜਦਾ ਹੈ, ਉਹ ਇਹਦੇ ਲਵੇ ਨਹੀਂ ਆਉਂਦਾ। ਜਿਹਨੂੰ ਗੁਰ ਨਹੀਂ ਮਿਲਿਆ, ਸ਼ਬਦ ਨਹੀਂ ਮਿਲਿਆ, ਉਹ ਇਹਨੂੰ ਇਕੱਠੀ ਕਰਦਾ। ਦੂਰੋਂ ਹੀ ਤੇ ਭਾਗ ਗਇਓ ਹੈ ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਤ੍ਰਿਕੁਟੀ ਛੁੱਟ ਗਈ ਉਹਦੀ। ਕਿਹੜੀ ਤ੍ਰਿਕੁਟੀ? ਰਜਗੁਣ, ਤਮਗੁਣ, ਸਤਗੁਣ। ਜਿਹਨੂੰ ਸ਼ਬਦ ਮਿਲ ਗਿਆ, ਰਜਗੁਣ ਤਮਗੁਣ ਛੁੱਟ ਕੋਲੋਂ। ਉਹ ਜਦੋਂ ਇਹ ਛੁੱਟ ਗਿਆ, ਤ੍ਰਿਕੁਟੀ ਛੁੱਟ ਗਈ, ਫਿਰ ਕਿਹੜਾ ਪਦ ਪ੍ਰਾਪਤ ਹੋ ਗਿਆ? ਫਿਰ ਚੌਥਾ ਪਦ ਪ੍ਰਾਪਤ ਹੋ ਗਿਆ।
ਚੌਥੇ ਪਦ ਕੋ ਜੋ ਨਰ ਚੀਨੇ, ਤਿਨ ਹੀ ਪਰਮ ਪਦ ਪਾਇਆ। ਉਹਨਾਂ ਨੇ ਪਰਮਾਤਮਾ ਦੇ ਪਦ ਨੂੰ ਪਾ ਲਿਆ ਹੈ। ਕਿਹਨਾਂ ਨੇ ਪਾਇਆ ਹੈ? ਜਿਨ੍ਹਾਂ ਦੀ ਤ੍ਰਿਕੁਟੀ ਛੁੱਟੀ ਹੈ। ਰਾਜ ਨਾ ਚਾਹੂੰ, ਮੁਕਟ ਨਾ ਚਾਹੂੰ, ਪ੍ਰੀਤ ਠਾਕਰ ਚਰਨਾਰੇ, ਪ੍ਰੀਤ ਠਾਕਰ ਚਰਨਾਰੇ। ਪਰਮਾਤਮਾ ਦੇ ਠਾਕਰ ਦੇ ਸ਼ਬਦ ਦੇ ਨਾਲ ਜੁੜ ਜਾਂਦਾ ਹੈ। ਕਹਿੰਦਾ ਰਾਜ ਦੀ ਲੋੜ ਨਹੀਂ, ਨਾ ਮੁਕਟ ਚਾਹੀਦਾ, ਮੈਨੂੰ ਕੀ ਚਾਹੀਦਾ ਹੈ? ਮੈਨੂੰ ਤਾਂ ਸ਼ਬਦ ਚਾਹੀਦਾ ਹੈ, ਮੈਨੂੰ ਤਾਂ ਚਰਨ ਚਾਹੀਦਾ ਹੈ। ਸ਼ਬਦ ਜਦੋਂ ਮਿਲ ਜਾਂਦਾ ਹੈ, ਇਹ ਤ੍ਰਿਕੁਟੀ ਛੁੱਟ ਜਾਂਦੀ ਹੈ। ਫੇਰ ਨਹੀਂ ਰਾਜ ਦਾ ਪਿੱਛਾ ਕਰਦਾ, ਫੇਰ ਨਹੀਂ ਰਾਜ ਮੰਗਦਾ, ਨਾ ਫਿਰ ਇਹ ਮਾਇਆ ਮੰਗਦਾ ਹੈ। ਦੂਰੋਂ ਹੀ ਤੇ ਭਾਗ ਗਏ ਹੋ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਫਿਰ ਇਹ ਤ੍ਰਿਕੁਟੀ ਛੁੱਟ ਗਈ, ਰਜਗੁਣ ਤਮਗੁਣ ਸਤਗੁਣ ਛੁੱਟ ਗਿਆ, ਤਮਾ ਨਹੀਂ ਰਹੀ, ਤ੍ਰਿਸ਼ਨਾ ਖਤਮ ਹੋ ਗਈ, ਰਾਜ ਦੀ ਇੱਛਾ ਖਤਮ ਹੋ ਗਈ। ਮਾਂਗੂ ਦਾਨ ਕਿਰਪਾਲ। ਕੀ ਮੰਗਿਆ? ਦਾਨ ਮੰਗਿਆ। ਕਿਹੜਾ ਦਾਨ? ਦਾਨ ਮਾਂਗੂ ਦਾਨ। ਦੇਖੋ ਬਾਣੀ ਕੀ ਸਮਝਾਉਂਦੀ ਹੈ। ਦਾਨ ਮੰਗਦੇ ਆ, ਲੇਕਿਨ ਅਸੀਂ ਲੋਕਾਂ ਨੂੰ ਉਲਟ ਸਮਝਾ ਦਿੱਤਾ ਕਿ ਦਾਨ ਕਰ ਲਓ, ਦਾਨ ਕਰ ਲਓ, ਤੁਹਾਡੇ ਪਾਪ ਕੱਟੇ ਜਾਣਗੇ ਕਹਿੰਦੇ। ਇੱਧਰ ਗੁਰੂ ਕੁਛ ਹੋਰ ਦੱਸਦੇ ਆ। ਰੋਜ਼ ਅਰਦਾਸ ਕਰਦੇ ਆ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਅਸੀਂ ਤਾਂ ਗੁਰੂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਨੂੰ ਦਾਨ ਦੇ ਦਿਓ ਇਹ, ਲੇਕਿਨ ਅਸੀਂ ਲੋਕਾਂ ਨੂੰ ਦਾਨੀ ਬਣਾ ਦਿੱਤਾ ਪ੍ਰਚਾਰ ਕਰ ਕਰ ਕੇ ਤੁਸੀਂ ਦਾਨ ਕਰ ਲਓ।
ਬਾਣੀ ਕਹਿੰਦੀ ਹੈ ਦਾਨ ਤਾਂ ਭਾਈ ਰੱਬ ਨੇ ਕਰਨਾ। ਦੇਖੋ ਪੰਚਮ ਪਾਤਸ਼ਾਹ ਕੀ ਬਚਨ ਕਰਦੇ, ਮਾਂਗੂ ਦਾਨ ਕਿਰਪਾਲ। ਕਿਰਪਾਲ ਕਹਿੰਦੇ ਕਿਰਪਾ ਕਰ ਦਿਓ ਮੇਰੇ ਪਰ, ਕਿਰਪਾ ਨਿਧ। ਕਹਿੰਦੇ ਤੁਸੀਂ ਕਿਰਪਾ ਕਰਨੇ ਵਾਲੇ ਆ, ਤੁਸੀਂ ਦੇ ਸਕਦੇ ਆ। ਮਾਂਗੂ ਦਾਨ ਕਿਰਪਾਲ ਕਿਰਪਾ ਨਿਧ, ਮੰਗਿਆ ਹੈ ਨਾ, ਦਾਨ ਮੰਗਿਆ ਹੈ, ਜੋ ਅਰਦਾਸ ਵਿੱਚ ਕਿਹਾ ਉਹੀ ਮੰਗਿਆ। ਮਾਂਗੂ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨਾ ਜੁਟਸੀ ਰੇ। ਕਹਿੰਦੇ ਮੇਰਾ ਮੁਖ ਨਾ ਸਾਕਤ ਦੇ ਨਾਲ ਨਾ ਜੁੜੇ, ਮੇਰਾ ਸਾਕਤ ਤੋਂ ਛੁਟਕਾਰਾ ਹੋ ਜਾਵੇ। ਦਾਨ ਮੰਗਿਆ, ਰੱਬ ਕੋਲੋਂ ਦਾਨ ਮੰਗਿਆ ਕਿ ਮੇਰਾ ਜਿਹੜਾ ਮੁਖ ਹੈ ਨਾ, ਮੇਰਾ ਮੁਖ ਸਾਖਤ ਸੰਗ ਨਾ ਜੁਟਸੀ ਰੇ। ਕਹਿੰਦਾ ਮੇਰਾ ਮੁਖ ਸਾਕਤ ਦੇ ਨਾਲ ਨਾ ਜੁੜ ਜਾਵੇ ਕਿਤੇ। ਕਹਿੰਦੇ ਕਿ ਮੰਜ਼ਿਲ ਬੜੀ ਔਖੀ ਹੈ, ਕੋਈ ਸੌਖਾ ਨਹੀਂ ਪਿਆ ਸੱਚਖੰਡ 'ਚ ਜਾਣਾ। ਇਸ ਮੰਜ਼ਿਲ ਤੇ ਕੋਈ ਕਰੋੜਾਂ ਵਿੱਚੋਂ ਆ ਸਕਦਾ, ਕਰੋੜਾਂ ਵਿੱਚੋਂ ਹੀ ਕੋਈ ਸੱਚਖੰਡ ਜਾ ਸਕਦਾ। ਜਦੋਂ ਬਾਣੀ ਦੇ ਹੁਕਮ ਨੂੰ ਮੰਨਾਂਗੇ ਫਿਰ ਸੱਚਖੰਡ ਵਿੱਚ ਜਗ੍ਹਾ ਮਿਲਦੀ ਹੈ। ਦੇਖੋ ਬੇਨਤੀ ਕੀਤੀ ਕਿ ਮੇਰਾ ਮੁਖ ਹੈ ਨਾ ਜਿਹੜਾ, ਮੇਰਾ ਮੁਖ ਸਾਖਤ ਸੰਗ ਨਾ ਜੁਟਸੀ ਰੇ। ਬਿਲਕੁਲ ਪੰਜਾਬੀ ਸਮਝ ਆਉਣੇ ਵਾਲੀ ਹੈ। ਮੇਰਾ ਮੁਖ ਕਹਿੰਦੇ ਸਾਖਤ ਦੇ ਨਾਲ ਨਾ ਜੁੜ ਜਾਵੇ। ਇਧਰ ਬੀਬੀ ਤਾਂ ਅੰਮ੍ਰਿਤਧਾਰੀ ਹੈ, ਬੀਬਾ ਜੀ ਰਾਤ ਨੂੰ ਸ਼ਰਾਬ ਪੀ ਕੇ ਰੱਜ ਕੇ ਘਰ ਆਉਂਦਾ ਹੈ, ਦੋਨੇ ਇਕੱਠੇ ਨਹੀਂ ਰਹਿੰਦੇ। ਫਿਰ ਬੀਬਾ ਜੀ ਨੇ ਤਾਂ ਮਾਸ ਵੀ ਛਕਿਆ ਪਿਆ, ਸ਼ਰਾਬ ਵੀ ਪੀਤੀ ਵੀ ਹੈ, ਸਾਰਾ ਕੁਛ ਕਰਿਆ ਪਿਆ। ਫਿਰ ਆਸ ਕਿਹੜੀ ਲਾਈ ਬੈਠੇ ਆ ਸੱਚਖੰਡ ਨੂੰ ਜਾਣ ਦੀ? ਕਦੇ ਸੋਚਿਆ, ਵਿਚਾਰ ਕੀਤੀ ਹੈ ਮਨ ਦੇ ਨਾਲ ਕਿ ਬਾਣੀ ਕੀ ਕਹਿੰਦੀ ਆ, ਅਸੀਂ ਕੀ ਕਰਦੇ ਆ, ਅਸੀਂ ਕਿੱਧਰ ਨੂੰ ਜਾਂਦੇ ਆ?
ਆਪਣੇ ਵੱਲ ਝਾਤੀ ਮਾਰੀਏ, ਆਪਣੇ ਘਰ ਕੰਨੀ ਦੇਖੀਏ ਵੀ ਸਾਡਾ ਘਰ ਤਾਂ ਜਲਦਾ ਜਾ ਰਿਹਾ ਹੈ। ਗੁਰੂ ਬਚਨ ਕਰਦੇ ਹਨ। ਪਹਿਲੀ ਤਾਂ ਇਹ ਹੁਣ ਮੰਗਿਆ ਕਿ ਮੇਰਾ ਜਿਹੜਾ ਮੁੱਖ ਹੈ ਨਾ ਸਾਕਤ ਨਾਲ ਨਾ ਜੁੜ ਜਾਵੇ। ਹੋਰ ਕਿਹੜਾ ਦਾਨ ਮੰਗਦੇ ਹਨ? ਜਨ ਨਾਨਕ ਦਾਸ, ਦਾਸ ਕੋ ਕਰੀ ਹੈ। ਕਹਿੰਦੇ ਮੈਨੂੰ ਜਿਹੜੇ ਤੇਰੇ ਦਾਸ ਆ ਉਹਨਾਂ ਦਾ ਦਾਸ ਬਣਾ ਦੇ। ਜਿਹੜੇ ਤੇਰੇ ਜਨ ਹਨ, ਸਾਧੂ ਹਨ, ਉਹਨਾਂ ਨਾਲ ਮੇਲ ਕਰਾ ਦੇ। ਸਾਕਤਾਂ ਤੋਂ ਮੇਰਾ ਛੁਟਕਾਰਾ ਕਰਾ ਦੇ, ਸਾਧੂਆਂ ਨਾਲ ਮੇਰਾ ਮੇਲ ਕਰਾ ਦੇ। ਜਨ ਨਾਨਕ ਦਾਸ, ਦਾਸ ਕੋ ਕਰੀ ਹੈ। ਕਹਿੰਦੇ ਮੈਨੂੰ ਤਾਂ ਉਹਨਾਂ ਦਾਸ ਬਣਾ ਦੇ ਜਿਹੜੇ ਜਨ ਹਨ, ਜਿਹੜੇ ਸਾਧੂ ਹਨ। ਹਾਲੇ ਸਮਝ ਪਈ ਨਹੀਂ, ਪਾਤਸ਼ਾਹ ਜਾਣੀ ਜਾਣ ਹਨ। ਮੇਰਾ ਮੂਡ, ਕਹਿੰਦੇ ਮੇਰਾ ਜਿਹੜਾ ਮੂਡ ਹੈ ਨਾ, ਮੇਰਾ ਮੂੰਹ ਹੈ ਜਿਹੜਾ, ਮੇਰਾ ਮੂਡ ਸਾਧ ਪੱਗਾਂ ਹੇਠ ਰੁਲਸੀ ਰੇ। ਮੇਰਾ ਮੂੰਹ ਕਹਿੰਦੇ ਸਾਧਾਂ ਦੇ ਪੈਰਾਂ ਵਿੱਚ ਰੁਲ ਜਾਵੇ। ਸਾਧਾਂ ਦੇ ਪੈਰਾਂ ਵਿੱਚ। ਅਸੀਂ ਤਾਂ ਸਾਧਾਂ ਦਾ ਪਰਛਾਵਾਂ ਵੀ ਨਹੀਂ ਲੈਣਾ ਚਾਹੁੰਦੇ। ਗੁਰੂ ਕਹਿੰਦੇ ਮੇਰਾ ਮੁਖ ਸਾਧਾਂ ਦੇ ਪੈਰਾਂ 'ਚ ਰੁਲ ਜਾਵੇ। ਅਸੀਂ ਕਿਹੜੇ ਮਾਰਗ 'ਤੇ ਤੁਰ ਪਏ? ਜਿਹੜਾ ਮਾਰਗ ਗੁਰੂ ਦਿਖਾਉਂਦਾ ਉਹ ਤੋਂ ਤਾਂ ਅਸੀਂ ਕੋਹਾਂ ਦੂਰ ਹੋ ਗਏ। ਸਾਧੂ ਸੰਤ ਮਾੜੇ ਕਰਮਾਂ ਤੋਂ ਰੋਕਦਾ ਹੈ। ਸਾਧੂ ਤਾਂ ਕਹਿੰਦਾ ਸਾਕਤ ਦਾ ਸੰਗ ਨਹੀਂ ਕਰਨਾ। ਸਤਸੰਗੀ ਬੜੀ ਔਖੀ ਮੰਜ਼ਿਲ ਹੈ। ਅੰਮ੍ਰਿਤਧਾਰੀ ਬੀਬੀ ਦਾ ਤਾਂ ਪਤੀ ਵੀ ਸ਼ਰਾਬੀ, ਉਹਦਾ ਜਵਾਈ ਵੀ ਸ਼ਰਾਬੀ, ਉਹਦਾ ਪੁੱਤ ਵੀ ਸ਼ਰਾਬੀ। ਕਿੱਧਰ ਨੂੰ ਜਾਵੇ ਬੀਬੀ? ਸਾਡੇ ਘਰਾਂ ਵਿੱਚ ਰਿਵਾਜ ਹੈ ਇਹ, ਅਸੀਂ ਰੋਕ ਨਹੀਂ ਸਕਦੇ। ਸਭ ਤੋਂ ਪਿਆਰਾ ਸੱਸ ਨੂੰ ਜਵਾਈ ਹੈ, ਪੁੱਤ ਤੋਂ ਵੱਧ ਪਿਆਰਾ ਹੁੰਦਾ ਜਵਾਈ। ਜਿਹਦੇ ਜਵਾਈ ਹੈਗਾ ਉਹਨੂੰ ਪਤਾ ਹੈ, ਜਿਹਦੇ ਕੰਬਲੀ ਦੇ ਹੈ ਹੀ ਨਹੀਂ, ਜਿਹੜੇ ਸੁੱਖਾਂ ਸੁੱਖੀਆਂ ਸੀ ਮੇਰੇ ਤਾਂ ਧੀ ਨਾ ਹੋਵੇ, ਉਹ ਨਹੀਂ ਜਾਣਦੀ। ਉਹਦੀ ਜ਼ਿੰਦਗੀ ਅਧੂਰੀ ਹੈ ਜਿਹਦੇ ਧੀ ਨਹੀਂ ਹੈਗੀ। ਉਹਨੂੰ ਸੰਸਾਰ ਦੀ ਸੋਝੀ ਨਹੀਂ ਆ ਸਕਦੀ ਜਿਹਦੇ ਧੀ ਨਹੀਂ ਹੈਗੀ। ਧੀ ਨਾਲ ਪਤਾ ਲੱਗਦਾ ਕਿ ਕੀ ਪੁੰਨ ਹੈ, ਕੀ ਪਾਪ ਹੈ। ਕਿਉਂ? ਧੀ ਨੂੰ ਦੇਣਾ ਪੈਂਦਾ ਹੈ ਨਾ, ਧੀ ਨੂੰ ਦੇ ਕੇ ਘਰ ਤੋਂ ਤੋਰਨਾ ਪੈਂਦਾ ਹੈ। ਪੁੱਤ ਦਾ ਲਿਆ ਕੇ ਘਰ ਭਰਨਾ ਹੈ।
ਪੁੱਤ ਦਾ ਦਾਜ ਲੈ ਕੇ ਘਰ ਭਰਨਾ, ਧੀ ਨੂੰ ਦਾਜ ਦੇ ਕੇ ਤੋਰਨਾ ਪੈਂਦਾ। ਸਭ ਤੋਂ ਵੱਡਾ ਦਾਨ ਕੰਨਿਆ ਦਾ ਹੈ। ਧੀ ਦਾ ਦਾਨ ਸਭ ਤੋਂ ਵੱਡਾ ਹੈ ਸੰਸਾਰ ਦੇ ਵਿੱਚ। ਲੇਕਿਨ ਅਸੀਂ ਤਾਂ ਸੁੱਖਾਂ ਸੁੱਖਦੇ ਹਾਂ ਕਿ ਸਾਡੇ ਤਾਂ ਧੀ ਹੋਣੀ ਨਹੀਂ ਚਾਹੀਦੀ, ਸਾਡੇ ਤਾਂ ਪੁੱਤ ਏ ਚਾਹੀਦਾ। ਗੁਰੂ ਬਚਨ ਕਰਦੇ ਹਨ, ਦਾਨ ਮੰਗਿਆ ਕਿ ਸਾਕਤ ਤੋਂ ਛੁਟਕਾਰਾ ਹੋ ਜਾਵੇ, ਸਾਧੂ ਸੰਤਾਂ ਦੀ ਮੈਂ ਸੇਵਾ ਕਰਾਂ। ਆਖਰ ਜਾ ਕੇ ਸਿਰੇ ਲਾ ਦਿੱਤੀ, ਮੇਰਾ ਮੂਡ ਸਾਧੂ ਪੱਗਾਂ ਹੇਠ ਰੁਲਸੀ ਰੇ। ਬਿਲਕੁਲ ਹੁਣ ਪੈਰ ਹੀ ਲਿਖ ਦਿੱਤਾ, ਕਹਿੰਦੇ ਸਾਧੂ ਦੇ ਪੈਰਾਂ ਵਿੱਚ ਮੇਰਾ ਮੁਖ ਰੁਲ ਜਾਵੇ, ਰੁਲਸੀ, ਰੁਲ ਜਾਵੇ ਸਾਧੂ ਦੇ ਪੈਰਾਂ ਦੇ ਵਿੱਚ। ਲੇਕਿਨ ਜਦੋਂ ਸਾਧੂ ਦਾ ਠੇਂਗਾ ਲੱਗਿਆ ਨਾ ਭਗਤ ਕਬੀਰ ਨੂੰ, ਰਾਮਾਨੰਦ ਦਾ, ਅੱਵਲ ਭਗਤ ਬਣ ਗਿਆ। ਪੈਰ ਦੀ ਠੁੱਡੇ ਲੱਗੀ ਸੀ, ਕੋਈ ਖਾਣ ਨੂੰ ਸਮਾਨ ਨਹੀਂ ਸੀ ਦਿੱਤਾ, ਕੋਈ ਪਤਾਸਿਆਂ ਦੀ ਮੁੱਠੀ ਨਹੀਂ ਸੀ ਭਰ ਕੇ ਦਿੱਤੀ, ਕੋਈ ਕਾਜੂਆਂ ਦਾ ਲਿਫਾਫਾ ਨਹੀਂ ਸੀ ਭਰ ਕੇ ਦਿੱਤਾ, ਕੋਈ ਪਾਣੀ ਦੀ ਬੋਤਲ ਨਹੀਂ ਸੀ ਦਿੱਤੀ, ਕੋਈ ਲੌਂਗ ਨਹੀਂ, ਕੋਈ ਇਲਾਇਚੀ ਨਹੀਂ, ਕੁਛ ਨਹੀਂ ਦਿੱਤਾ। ਕੀ ਦਿੱਤਾ? ਇੱਕ ਪੈਰ ਦੀ ਠੁੱਡ ਮਾਰੀ ਹੈ। ਰਾਮ ਕੇ ਰਾਮ ਕਹੋ, ਦਿੱਤਾ। ਰਾਮ ਕੇ ਰਾਮ ਕਹੋ, ਰਾਮ ਦਾ ਸ਼ਬਦ ਦੇ ਦਿੱਤਾ। ਬਣ ਗਿਆ ਅੱਵਲ ਭਗਤ ਕਬੀਰ। ਉਹਦੇ ਕੋਲ ਹੈ ਸੀ, ਰਾਮਾਨੰਦ ਕੋਲ ਸ਼ਬਦ ਦੇ ਦਿੱਤਾ। ਸਾਡੇ ਕੋਲ ਤਾਂ ਪਤਾਸੇ ਆ ਦੇਈ ਜਾਂਦੇ ਆ, ਜਾਂ ਸਾਡੇ ਕੋਲ ਕਾਜੂ ਇਲਾਇਚੀਆਂ ਇਹ ਭਰ ਭਰ ਦੇਈ ਜਾਂਦੇ ਆ। ਜਿਹਦੇ ਕੋਲ ਕੋਈ ਸਮਾਨ ਹੁੰਦਾ, ਉਹੀ ਚੀਜ਼ ਵੰਡਦਾ ਹੈ। ਆਓ ਆਪਾਂ ਬਾਣੀ ਨੂੰ ਮੰਨੀਏ, ਬਾਣੀ ਨੂੰ ਸਮਝੀਏ, ਜੋ ਬਾਣੀ ਕਹਿੰਦੀ ਹੈ ਇਸ ਰਸਤੇ ਤੇ ਤੁਰੀਏ, ਇਸ ਮਾਰਗ ਤੇ ਤੁਰੀਏ, ਤਾਂ ਸਾਡਾ ਇਹ ਜੀਵਨ ਯਾਤਰਾ ਸਫਲ ਹੋਣੀ ਹੈ। ਸੋ ਸਤਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।